ਬਾਕੀ ਦੋਸਤੋ, ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੀ ਪਾਰਕਿੰਗ 'ਚ ਤੇ ਥੱਲੇ ਪਾਰਕਿੰਗ ਫੁੱਲ ਹੀ ਤੇ ਉੱਤੇ ਪਾਰਕਿੰਗ ਮਿਲੀ ਆ ਸਾਨੂੰ। ਇੱਥੇ ਪੰਨੀ ਭਾਜੀ ਨੂੰ ਮਿਲਣਾ ਵਾ, ਦਰਬਾਰ ਸਾਹਿਬ ਭਾਜੀ ਉਹਨਾਂ ਨੇ ਮੱਥਾ ਵੀ ਟੇਕਣਾ ਵਾ। ਬਾਕੀ ਆਹ ਏਰੀਆ ਵਾ, ਪਿੱਛੇ ਦਾ ਮਾਹੌਲ ਚਾਲ ਆ ਤੇ ਕੋਠੇ ਤੇ ਪਾਰਕ ਕੀਤੀ ਗੱਡੀ ਅਸੀਂ ਸਭ ਤੋਂ ਟੌਪ ਤੇ, ਟੌਪ ਫਲੋਰ ਤੇ। ਤੇ ਇੱਕ ਛੱਤ ਵੀ ਨਹੀਂ ਹੈ, ਗੱਡੀ ਤੱਪ ਤੇ ਜਾਣੀ ਆ, ਪਰ ਕੀ ਕਰ ਸਕਦੇ ਆ, ਥੱਲੇ ਜਦੋਂ ਪਾਰਕਿੰਗ ਹੀ ਫੁੱਲ ਆ। ਤੇ ਚਲੋ ਆਪਾਂ ਤੁਹਾਨੂੰ ਕਰਦੇ ਆ ਵੀਡੀਓ ਸਾਂਝੀ ਜਾ ਕੇ ਆ ਦਰਬਾਰ ਸਾਹਿਬ। ਰਸਤੇ 'ਚ ਵੀ ਕਰਦਾ ਵਾ, ਬਹੁਤ ਸੋਹਣੇ ਵਿਊਜ਼ ਆ ਤੇ ਸਭ ਕੁਝ ਤੁਹਾਡੇ ਨਾਲ ਸਾਂਝਾ ਕਰਾਂਗਾ ਮੈਂ। ਬਣੇ ਰਹੋ ਵੀਡੀਓ ਤੇ ਐਂਡ ਤੱਕ ਮੇਰੇ ਨਾਲ। ਬਾਕੀ ਗਾਇਜ਼, ਇਹ ਆ ਆਪਣਾ ਕੋਰੀਡੋਰ ਹੈ, ਇਹ ਸਾਰਾ ਬਣਿਆ ਵਾ ਦਰਬਾਰ ਸਾਹਿਬ ਦਾ। ਤੇ ਉੱਤੇ ਮੇਰੇ ਹਿਸਾਬ ਨਾਲ ਭਾਜੀ ਉੱਪਰ ਕਿਹੜੇ ਕਿਹੜੇ ਬਾਬੇ ਦੀ ਉੱਤੇ ਮੂਰਤੀ ਬਣੀ ਹੈ? ਬਾਕੀ ਇਹ ਚੌਂਕ ਆ, ਕਾਫੀ ਹਾਈ ਲੈਵਲ ਦੀ ਫੋਟੋਗ੍ਰਾਫੀ ਇੱਥੇ ਹੁੰਦੀ ਆ, ਤੁਸੀਂ ਦੇਖ ਸਕਦੇ ਜੇ ਦੋਸਤੋ। ਬਾਕੀ ਮੈਨੂੰ ਜਾਣਕਾਰੀ ਨਹੀਂ ਆ ਉੱਤੇ ਕਿਹਦੀ ਫੋਟੋ ਆ। ਭਾਜੀ ਫੋਨ ਤੇ ਲੱਗੇ ਆ, ਭਾਜੀ ਉਹਨਾਂ ਨੂੰ ਦੱਸਣਗੇ ਜਦੋਂ ਫੋਨ ਤੋਂ ਫ੍ਰੀ ਹੁੰਦੇ ਆ। ਤੇ ਬਾਕੀ ਇਹ ਕੋਰੀਡੋਰ ਆ, ਇਹ ਸਾਹਮਣੇ ਪਾਰਕਿੰਗ ਜਿੱਥੇ ਆਪਾਂ ਗੱਡੀ ਲਾਈ ਤੇ ਬਾਕੀ ਇੱਧਰ ਗੱਡੀਆਂ ਜਾਣੀਆਂ, ਗੱਡੀਆਂ ਨੇ ਇੱਧਰ ਜਾਂਦੀਆਂ। ਤੇ ਰੁਮਾਲ ਮੈਂ ਲੈ ਲਿਆ ਵਾ ਦਰਬਾਰ ਸਾਹਿਬ ਜਾਣ ਲਈ ਵੀ। ਤੇ ਬਾਕੀ ਇਹ ਹਿਸਾਬ ਕਿਤਾਬ ਆ ਇੱਥੇ। ਠੀਕ ਹੈ, ਇਹ ਰਸਤਾ ਵਾ ਦਰਬਾਰ ਸਾਹਿਬ ਨੂੰ ਜਾਂਦਾ ਵਾ। ਤੇ ਬਾਕੀ ਚਲੋ ਜਿਸ ਤਰ੍ਹਾਂ ਵੀ ਜਨਤਾ ਇੱਧਰ ਆਉਂਦੀ ਆ ਜਾਂਦੀ ਆ ਤੇ ਕਾਫੀ ਚਹਿਲ ਪਹਿਲ ਭਰਿਆ ਮਾਹੌਲ ਵਾ ਇੱਥੇ। ਭਾਜੀ, ਕਿਹੜੇ ਬਾਬੇ ਦੀ ਫੋਟੋ ਜਿਹੜੀ ਉੱਤੇ ਆ? ਹਰੀ ਸਿੰਘ ਨਲੂਏ ਦੀ,
ਮਹਾਰਾਜਾ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ ਦਾ ਦੋਸਤੋ ਸਾਹਮਣੇ ਬਣਿਆ ਵਾ ਬੁੱਤ। ਮੈਨੂੰ ਪਤਾ ਨਹੀਂ, ਭਾਜੀ ਕੋਲ ਪੁੱਛ ਕੇ ਤੁਹਾਨੂੰ ਮੈਂ ਦੱਸਿਆ ਵਾ। ਤੇ ਚਲੋ ਕਈਆਂ ਚੀਜ਼ਾਂ ਦਾ ਨਹੀਂ ਪਤਾ, ਜਾਣਕਾਰੀ 'ਚ ਇਜ਼ਾਫਾ ਹੀ ਹੋਇਆ ਵਾ। ਬਾਕੀ ਇਹ ਸਾਰੀ ਬਿਲਡਿੰਗਾਂ ਇੱਕੋ ਰੰਗ ਚ ਰੰਗੀਆਂ ਵਾ।
ਮੈਡੀਸਨ ਪਾਕਟ 'ਚ ਨਾ ਤੁਹਾਡੀ?
ਹਾਂ।
ਮੈਡੀਸਨ ਤੁਹਾਡੇ ਕੋਲ ਆ ਨਾ?
ਹਾਂ ਹਾਂ, ਮੈਂ ਨਹੀਂ ਪਾਕਟ 'ਚ। ਤੇ ਬਾਕੀ ਦੋਸਤੋ, ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਹਾਂ ਥੋੜੇ ਟਾਈਮ ਤੱਕ। ਬਾਕੀ ਦੋਸਤੋ, ਜੱਲੇ ਵਾਲੇ ਬਾਗ ਦੀ ਐਂਟਰੈਂਸ ਤੇ ਇਸ ਤਰ੍ਹਾਂ ਵਾ, ਇਹ ਸਾਰਾ ਕੁਝ ਬਣਿਆ ਵਾ। ਜਿਹੜੇ ਲੋਕ ਜੱਲੇ ਵਾਲੇ ਬਾਗ 'ਚ ਉਦੋਂ ਗਏ ਸੀ, ਉਹਨਾਂ ਦੀਆਂ ਮੂਰਤੀਆਂ ਇਸ ਤਰ੍ਹਾਂ ਦਰਸਾਈਆਂ ਗਈਆਂ ਇਸ ਰੁੱਖ। ਇਹੋ ਹੀ ਐਂਟਰੈਂਸ ਸੀ ਜੱਲੇ ਵਾਲੇ ਬਾਗ ਦੀ। ਤੇ ਬਾਕੀ ਦੋਸਤੋ, ਭਾਜੀ ਨੂੰ ਵਾਸ਼ਰੂਮ ਜਾਣਾ ਵਾ, ਉਹਦੇ ਬਾਰੇ ਪੁੱਛਿਆ ਵਾ। ਸੁਣ ਤੇ ਤੁਸੀਂ ਲਿਆ ਹੀ ਹੋਣਾ, ਵੀਡੀਓ ਐਡਿਟ ਨਹੀਂ ਕਰਨੀ। ਤੇ ਬਾਕੀ ਇਹ ਆ ਐਗਜ਼ਿਟ ਉਦੋਂ ਇਹੋ ਹੀ ਸੀ ਦੋਸਤੋ, ਮਤਲਬ ਕਿ ਐਂਟਰੀ ਵੀ ਇਹੋ ਹੀ, ਐਗਜ਼ਿਟ ਵੀ ਇਹੋ ਹੀ, ਤਾਂ ਕਰਕੇ ਲੋਕ ਇੱਥੋਂ ਬਾਹਰ ਨਹੀਂ ਨਿਕਲ ਸਕੇ। ਤੇ ਬਹੁਤ ਹੀ ਮਤਲਬ ਕਿ ਮਾੜਾ ਕੰਮ ਇੱਥੇ ਹੋਇਆ ਸੀ, ਸਾਰੇ ਲੋਕ ਇੱਥੇ ਸ਼ਹੀਦ ਹੋਏ ਸੀ। ਤੇ ਸਾਹਮਣੇ ਉਹਨਾਂ ਦੀ ਸ਼ਹਾਦਤ ਦੀ ਸਮਾਰਕ ਵੀ ਆ, ਤੁਸੀਂ ਵੇਖ ਸਕਦੇ ਜੇ।
ਆ ਕੋਈ ਨਹੀਂ, ਇੱਥੇ ਆ ਜਾਂਦੇ ਜੇ ਆਏ ਨਹੀਂ ਆ, ਵੇਟ ਕਰ ਲੈਂਦੇ ਆਪਾਂ। ਤੇ ਬਾਕੀ ਤੁਹਾਨੂੰ ਮੈਂ ਖੂਹ ਹੀ ਵਿਖਾਉਣਾ ਵਾ ਜਿੱਥੇ ਛਾਲਾਂ ਮਾਰੀਆਂ, ਜਿਹੜਾ ਕਹਿੰਦੇ ਲਾਸ਼ਾਂ ਨਾਲ ਭਰ ਗਿਆ ਸੀ। ਤੇ ਜੱਲੇ ਵਾਲਾ ਬਾਗ ਦਾ ਸਾਰਾ ਸੀਨ ਆ, ਚੈੱਕ ਕਰ ਸਕਦੇ ਜੀ ਤੁਸੀਂ। ਇੱਥੇ ਹੀ ਸਮਾਗਮ ਹੁੰਦਾ ਪਿਆ ਸੀ ਤੇ ਇੱਥੇ ਗੋਲੀ ਚੱਲੀ ਸੀ, ਇੱਥੇ ਸਾਰਾ ਕੰਮ ਹੋਇਆ ਸੀ ਉੱਨੀ ਸੌ ਉੱਨੀ, ਤੇਰਾਂ ਅਪ੍ਰੈਲ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਜਿਹੜੀ ਸਾਰੀ ਘਟਨਾ ਇੱਥੇ ਵਾਪਰੀ ਸੀ। ਚਲੋ ਜੇ ਮੈਂ ਗਲਤ ਹੋਇਆ ਤਾਂ ਕਰੈਕਟ ਕਰ ਦਿਓ, ਵੈਸੇ ਮੈਨੂੰ ਤੇ ਇਹੋ ਹੀ ਡੇਟ ਯਾਦ ਆ।
ਇੱਧਰ ਹੀ ਆ ਜਾਓ ਉੱਧਰ।
ਤੇ ਚਲੋ ਦੂਸਰੇ ਪਾਸੇ ਦੀ ਸਮਾਰਕ ਨਹੀਂ ਭਾਜੀ ਕਹਿੰਦੇ ਪਾਸੇ ਦੀ, ਤੇ ਕਰਦਾ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਾ ਵਾਂ। ਪੰਨੀ ਭਾਜੀ ਆਉਣ ਲੱਗੇ ਇੱਥੇ ਤੇ ਕਰਦੇ ਤੁਹਾਡੇ ਨਾਲ ਪੂਰੀ ਪੂਰੀ ਵੀਡੀਓ ਸਾਂਝੀ ਮੈਂ ਕਰਦਾ ਵਾਂ। ਬਾਕੀ ਦੋਸਤੋ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਉਹ ਉਹੀ ਖੂਹ ਆ ਜਿੱਥੇ ਲੋਕਾਂ ਨੇ ਛਾਲਾਂ ਮਾਰੀਆਂ ਸੀ। ਤੇ ਇੱਥੇ ਹੋਰ ਵੀ ਗੋਲੀਆਂ ਦੇ ਨਿਸ਼ਾਨ ਆ, ਮੈਂ ਤੁਹਾਨੂੰ ਵਿਖਾਉਣਾ ਵਾ। ਸਾਰੇ ਮਾਰਕ ਕੀਤੇ ਹੋਏ ਆ, ਬੜਾ ਵਧੀਆ ਸੰਜੋ ਕੇ ਰੱਖਿਆ ਹਰ ਇੱਕ ਚੀਜ਼ ਨੂੰ। ਬਾਕੀ ਬਾਰਿਸ਼ ਦਾ ਮੌਸਮ ਆ, ਘਾਹ ਘੂਹ ਤੇ ਹਜੇ ਵੱਡਾ ਹੋਇਆ ਵਾ, ਮੇਨਟੇਨ ਕਰਦੇ ਪਏ ਆ ਜਿੰਨਾ ਕੁ ਹੋ ਸਕਦਾ ਉਹਨਾਂ ਦੇ ਕੋਲੋਂ। ਤੇ ਬਾਕੀ ਜਨਤਾ ਇੱਥੇ ਆਉਂਦੀ ਪਈ ਆ, ਸਾਹਮਣੇ ਘਾਹ ਦੀ ਕਟਾਈ ਵੀ ਹੋ ਰਹੀ ਆ, ਤੁਹਾਡੇ ਸਾਹਮਣੇ ਹੀ ਆ ਜੋ ਕੁਛ ਵੀ ਆ। ਤੇ ਮੈਂ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਤੇ ਖੂਹ ਵੀ ਵਿਖਾਉਣਾ ਵਾ। ਤੇ ਖੂਹ ਦੇ ਆਲੇ ਦੁਆਲੇ ਲੋਕੀ ਸਿੱਕੇ ਸੁੱਟਦੇ ਸੀ, ਪੰਗੇ ਲੈਂਦੇ ਸੀ, ਤੇ ਉਹਨਾਂ ਨੇ ਬੰਦ ਕਰਤਾ ਵਾ। ਤੇ ਜੱਲੇ ਵਾਲੇ ਸਮਾਰਕ ਬਣੀ ਆ ਦੋਸਤੋ ਉਹਨਾਂ ਸ਼ਹੀਦਾਂ ਦੀ ਯਾਦਗਿਰੀ ਵਿੱਚ। ਬਾਕੀ ਇੱਥੇ ਜਨਰਲ ਡਾਇਰ ਨੇ ਹੱਥੇ ਲੋਕਾਂ ਤੇ ਗੋਲੀ ਚਲਵਾਈਆਂ ਸੀ। ਤੇ ਦੋਸਤੋ ਇਹ ਆਓ ਖੂਹ। ਤੇ ਬਾਕੀ ਦੋਸਤੋ ਇਹ ਕਿਹਾ ਜਾਂਦਾ ਕਿ ਇੱਥੇ ਇੱਕ ਜਿਹੜਾ ਖੂਹ ਆ, ਇੱਥੇ ਇੱਥੇ ਗੋਏ ਖੂਹ ਲਾਸ਼ਾਂ ਨਾਲ ਭਰ ਗਿਆ ਸੀ। ਬਾਕੀ ਲੱਗਾ ਹੈ ਵਿੱਚ ਸ਼ੀਸ਼ਾ ਲੱਗਾ ਵਾ, ਸ਼ੀਸ਼ੇ ਤੋਂ ਵਿਖਣ ਨਹੀਂ ਰਿਹਾ, ਇੱਥੋਂ ਸ਼ਾਇਦ ਆਏਗਾ। ਇਹ ਖੂਹ ਆ ਦੋਸਤੋ ਜਿਹੜਾ ਕਿ ਲਾਸ਼ਾਂ ਨਾਲ ਭਰ ਗਿਆ ਸੀ ਉਸ ਟਾਈਮ ਤੇ। ਹੁਣ ਤੇ ਖਾਲੀ ਆ ਖੂਹ ਲਗਭਗ, ਪਾਣੀ ਵੀ ਹੈ ਨਹੀਂ ਇਹਦੇ ਵਿੱਚ।
ਪੂਰਤਾ ਇਹਨਾਂ ਨੇ।
ਪੂਰਤਾ ਵਾ, ਕਹਿਣ ਦਾ ਭਾਵ ਕਿ ਪੂਰਤਾ।
ਲੋਕੀ ਪੈਸੇ ਬਹੁਤ ਸੁੱਟਦੇ ਸੀ ਪਹਿਲਾਂ ਵਿੱਚ ਇਹਦੇ ਭੇਡ ਚਾਲ ਵਿੱਚ ਕਰਕੇ।
ਹੂੰ ਹਾਂ, ਪੇੜ ਚੱਲ ਆਪਣੇ ਤੁਹਾਨੂੰ ਪਤਾ ਪੰਜਾਬੀਆਂ ਦਾ ਕੀ ਹਾਲ ਆ, ਉਹੀ ਸਿਸਟਮ ਆ ਸਾਰੇ ਪਾਸੇ ਪੰਜਾਬੀ। ਹਾਂਜੀ ਦੋਸਤੋ, ਜੱਲੇ ਵਾਲੇ ਬਾਗ ਤੇ ਤੇ ਪੰਨੀ ਭਾਜੀ ਹੁਣੀ ਆ ਗਏ ਆ। ਤੇ ਇਹ ਸਾਡੇ ਪੰਨੀ ਭਾਜੀ, ਇਹ ਸਾਡੇ ਅਭੀ ਸਾਹਿਬ ਤੇ ਸਾਡੇ ਦੁੱਖ ਭੰਜਨ ਭਾਜੀ ਸਾਡੇ ਲਾਗ ਲੈ ਕੇ ਜਾਂਦੇ ਆ। ਤੇ ਭਾਜੀ ਤੁਹਾਡਾ ਕੀ ਨਾਮ ਆ?
ਮੇਰਾ ਨਾਂ ਗੁਰਭੇਜ ਹੈ ਜੀ।
ਗੁਰਪੇਜ ਭਾਜੀ ਆ ਗਏ ਆ। ਭਾਜੀ ਕਿਵੇਂ ਦਾ ਲੱਗ ਰਿਹਾ ਫਿਰ ਇੱਥੇ ਆ ਕੇ ਤੁਹਾਨੂੰ ਅੰਮ੍ਰਿਤਸਰ 'ਚ?
ਬਹੁਤ ਵਧੀਆ ਜੀ, ਬਹੁਤ ਮਿਲ ਕੇ ਬਹੁਤ ਵਧੀਆ ਲੱਗਿਆ ਵੀਰੇ ਨੂੰ ਤੇ ਬਹੁਤ ਹੀ ਵਧੀਆ ਸੁਭਾਅ ਵੀਰੇ ਦਾ ਤੇ ਬਹੁਤ ਫੰਕਸ਼ਨ ਕੀਤਾ ਸੀ। ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਆਪਾਂ ਨੇ ਪਹਿਲਾਂ ਮਿਲ ਚੁੱਕੇ ਆ।
ਆ ਵੀ ਨਾ ਮਿਲ
ਆਪਾਂ ਨੇ ਪਹਿਲਾਂ ਮਿਲ ਚੁੱਕੇ ਆ।
ਆ ਜਾਓ ਜੀ ਸਾਰੇ ਜਣੇ।
ਅੱਜ ਸਾਰੇ ਪਲੰਬਰ ਇਕੱਠੇ ਹੋਏ ਆ ਤੇ ਤੁਸੀਂ ਮਿਲ ਸਕਦੇ ਜੇ ਹੈ ਚੜ੍ਹਦੇ ਤੇ ਚੜ੍ਹਦੇ ਬੰਦੇ ਆ, ਮੋਹਾਲੀ ਵਾਲੇ ਆਏ ਆ, ਸਾਡੇ ਗੁਰਦਾਸਪੁਰ ਵਾਲੇ ਆ ਤੇ ਆ ਅੰਮ੍ਰਿਤਸਰ ਏਰੀਏ ਦੇ ਆ।
ਇਹ ਜੰਡਿਆਲੇ ਵਾਲੇ, ਅੰਮ੍ਰਿਤਸਰ ਵਾਲੇ, ਤੇ ਅੰਮ੍ਰਿਤਸਰ ਵਾਲੇ ਸਭ ਤੋਂ ਲੇਟ ਆਏ ਆ।
ਜੰਡਿਆਲੇ ਵਾਲੇ।
ਜਿਹੜੇ
ਹਾਂ।
ਜਿਹੜੇ ਲਾਗੇ ਆ।
ਲੋਕਲ ਹੀ ਉਹ ਸਭ ਤੋਂ ਲੇਟ ਆਏ ਤੇ ਜਿਹੜੇ ਦੂਰ ਹੀ ਉਹ ਸਭ ਤੋਂ ਪਹਿਲਾਂ ਭਾਜੀ ਆ ਗਏ। ਉਹ ਤੋਂ ਲਾਗੇ ਮੈਂ ਆਈ ਤੇ ਉਸ ਤੋਂ ਬਾਅਦ ਮੈਂ ਆਇਆ, ਤੇ ਜਿਹੜਾ ਸਭ ਤੋਂ ਲਾਗੇ ਸਭ ਤੋਂ ਐਂਡ ਤੇ ਭਾਜੀ ਆਏ ਆ। ਤੇ ਬਾਕੀ ਦੋਸਤੋ ਜੱਲਿਆਂ ਵਾਲੇ ਬਾਗ 'ਚ ਆ, ਜਗ੍ਹਾ ਦੀ ਵਾਈਬ ਤੇ ਵੱਖਰੀ ਆ।
ਸ਼ਹੀਦੀ ਦੀ ਪ੍ਰੇਰਣਾ ਇੱਥੇ ਮਿਲਦੀ ਆ, ਕਿੱਦਾਂ ਸ਼ਹੀਦ ਹੋਏ, ਸਾਰਾ ਕੁਝ ਇਸ ਜਗ੍ਹਾ ਤੇ ਆ ਕੇ ਉਹੀ ਕੁਝ ਫੀਲ ਹੁੰਦਾ ਵਾ। ਤੇ ਬਾਕੀ ਕੋਈ ਨਹੀਂ, ਤੁਹਾਡੇ ਨਾਲ ਵੀਡੀਓ ਮੈਂ ਸਾਂਝੀਆਂ ਕਰਦਾ ਵਾਂ। ਬਾਕੀ ਭਾਜੀ ਹੋਣਾਂ ਦੇ ਨਾਲ ਹੋਰ ਵੀ ਸਵਾਲ ਜਵਾਬ ਕੀਤੇ ਆ, ਵਧੀਆ ਭਾਈ ਦਾ ਹਿਸਾਬ ਕਿਤਾਬ ਆ। ਤੇ ਭਾਜੀ, ਪਲੰਬਿੰਗ ਦਾ ਕੰਮ ਤੁਹਾਨੂੰ ਤੁਹਾਡੇ ਖਿਆਲ 'ਚ ਕਿਵੇਂ ਆ, ਕਰਨਾ ਚਾਹੀਦਾ ਅਗਲੀ ਯੂਥ ਨੂੰ ਕਿ ਨਹੀਂ ਕਰਨਾ ਚਾਹੀਦਾ?
ਨਹੀਂ ਨਹੀਂ, ਕਰਨਾ ਚਾਹੀਦਾ ਜੀ ਪਲੰਬਰ ਦਾ ਕੰਮ, ਵੱਧ ਤੋਂ ਵੱਧ ਕਰੋ ਤੇ ਬਹੁਤ ਵਧੀਆ ਕੰਮ ਹੈ।
ਕੰਮ ਬ- ਦੋਸਤੋ ਕੋਈ ਵੀ ਮਾੜਾ ਨਹੀਂ ਹੁੰਦਾ, ਬੰਦੇ ਦੀ ਅਸਲ 'ਚ ਸੋਚ ਹੀ ਛੋਟੀ ਵੱਡੀ ਹੁੰਦੀ ਆ, ਸੋਚ ਦਾ ਹੀ ਫਰਕ ਪੈਂਦਾ ਵਾ।
ਸੋਚ ਹੀ ਛੋਟੀ ਵੱਡੀ ਆ।
ਤੇ ਤੁਸੀਂ ਕੰਮ ਕਰਕੇ ਵੇਖੋ, ਅਸੀਂ ਵੀ ਮਜਬੂਰੀ 'ਚ ਸ਼ੁਰੂ ਕੀਤਾ ਸੀ, ਝੂਠ ਨਹੀਂ ਬੋਲਦੇ, ਪਰ ਹੁਣ ਮਜ਼ਾ ਆਉਂਦਿਆ ਵਾ।
ਹੁਣ ਮਜ਼ਾ ਆਉਂਦਿਆ ਕੰਮ ਕਰਨੇ,
ਹਾਂ, ਹੁਣ
ਸਹੀ ਗੱਲ ਆ ਭਾਜੀ,
ਹੁਣ ਮਜ਼ਾ ਆਉਂਦਾ।
ਨਜ਼ਾਰਾ ਵੱਖਰਾ ਹੀ ਵੱਖਰਾ।
ਉਦੋਂ ਮਜਬੂਰੀ 'ਚ ਸ਼ੁਰੂ ਕੀਤਾ ਸੀ। ਬੜੇ ਜਦੋਂ ਵੀ ਕਿਸੇ ਪਹਾੜ ਨੂੰ ਸਰ ਕਰਨਾ ਹੁੰਦਾ, ਦੁੱਖ ਤਕਲੀਫਾਂ ਬਹੁਤ ਆਉਂਦੀਆਂ ਜੇ, ਤੇ ਪਰ ਇੱਕ ਟਾਈਮ ਹੁੰਦਾ ਵਾ ਜਦੋਂ ਤੁਸੀਂ ਫ੍ਰੀ ਹੋ ਜਾਂਦੇ ਜੇ, ਤੇ ਜਦੋਂ ਤੁਹਾਨੂੰ ਜਦੋਂ ਤੁਸੀਂ ਚੋਟੀ 'ਤੇ ਪਹੁੰਚ ਜਾਂਦੇ ਜੇ, ਫਿਰ ਜਦੋਂ ਚੋਟੀ ਦੇ ਉੱਤੋਂ ਨਜ਼ਾਰਾ ਵੇਖਦੇ ਜੇ ਨਾ ਆਲੇ ਦੁਆਲੇ ਦਾ, ਆਲੇ ਦੁਆਲੇ ਦਾ ਵਿਊ ਵੇਖਦਾ ਵਾ, ਤੇ ਫਿਰ ਬਹੁਤ ਮਜ਼ਾ ਆਉਂਦਾ।
ਹੂੰ।
ਤੇ ਖੈਰ ਚੋਟੀ 'ਤੇ ਅਸੀਂ ਪਹੁੰਚੇ ਨਹੀਂ ਆ, ਫਾਂਸਲੇ ਵੱਲ ਹਜੇ ਸਾਡਾ ਤੁਸੀਂ ਕਹਿ ਲਓ ਨਿਸ਼ਾਨੇ ਵੱਲ, ਸਾਡਾ ਨਿਸ਼ਾਨੇ ਵੱਲ ਜਾ ਰਹੇ ਆ। ਸਾਡਾ ਸਾਰਾ ਮਤਲਬ ਕਿ ਜਿਹੜਾ ਫੋਕਸ ਆ ਉਹ ਨਿਸ਼ਾਨੇ ਵੱਲ ਵਾ, ਤੇ ਜਦੋਂ ਚੋਟੀ 'ਤੇ ਪਹੁੰਚਾਂਗੇ ਉਦੋਂ ਦਾ ਵੀ ਦੱਸਾਂਗੇ। ਪਰ ਮਜ਼ਾ ਹੁਣੇ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਜਦੋਂ ਬੰਦਾ ਅਸੀਂ ਕਾਫੀ ਉਚਾਈ ਥੋੜੀ ਉਚਾਈ 'ਤੇ ਪਹੁੰਚ ਗਿਆ ਤੇ ਵਿਊ ਵਿਖਣ ਲੱਗ ਪਿਆ ਸਾਨੂੰ। ਬਾਕੀ ਕੰਮ ਦੋਸਤੋ ਕਰਨਾ ਚਾਹੀਦਾ ਵਾ, ਤੇ ਪਲੰਬਿੰਗ ਦਾ ਵੀ ਕਰਨਾ ਚਾਹੀਦਾ, ਬਹੁਤ ਵਧੀਆ ਕੰਮ ਆ। ਬਾਕੀ ਦੋਸਤੋ ਦਰਬਾਰ ਸਾਹਿਬ ਦਾ ਪੰਨੀ ਭਾਜੀ ਹੁਣੀ ਸਾਡੇ ਨਾਲ ਆ। ਦਰਬਾਰ ਸਾਹਿਬ ਤੋਂ ਦੋਸਤੋ ਆਉਂਦੇ, ਬਾਕੀ ਧਾਰਮਿਕ ਥਾਵਾਂ ਦੀ ਵੀਡੀਓ ਆਪਾਂ ਨਹੀਂ ਬਣਾਉਂਦੇ, ਤੁਹਾਨੂੰ ਪਤਾ ਹੀ ਆ, ਤੇ ਨਾ ਹੀ ਆਪਣੇ ਪੇਜ ਤੇ ਪਾਉਂਦੇ ਆ। ਤੇ ਹਰ ਇੱਕ ਥਾਂ ਦੇ ਅਦਬ ਹੁੰਦਾ ਵਾ, ਉਹਦਾ ਅਦਬ ਦਾ ਅਸੀਂ ਖਿਆਲ ਰੱਖਦੇ ਆ, ਤੇ ਉਹ ਵੀਡੀਓ ਨਹੀਂ ਆਪਾਂ ਅਪਲੋਡ ਕਰਦੇ। ਪਰ ਵਧੀਆ ਇੱਥੇ ਮੌਸਮ ਵੀ ਪੂਰਾ ਚਿੱਲ ਮੋਡ ਹੋ ਗਿਆ ਵਾ, ਬਾਰਿਸ਼ ਦੇ ਛਿੱਟਾਂ ਤੁਸੀਂ ਕੈਮਰੇ ਤੇ ਪਈਆਂ ਵੇਖ ਸਕਦੇ ਜੇ। ਤੇ ਬਾਕੀ ਸੋਹਣੀ ਗੱਲਬਾਤ ਆ, ਤੇ ਰੱਬ ਨੇ ਮੌਸਮ ਵੀ ਸਾਡੇ ਲਈ ਬਣਾਇਆ ਵਾ, ਵਧੀਆ ਬਣਾਇਆ ਵਾ। ਜਿਸ ਤਰ੍ਹਾਂ ਵੀ ਇਹ ਵੀਡੀਓ ਤੁਹਾਡੇ ਤੱਕ ਮੈਂ ਲੈ ਕੇ ਆਉਂਦਿਆ ਵਾ, ਲੋਕੀ ਮੇਰੇ ਵੱਲ ਵੇਖਣ ਦੇ ਪੰਜਾਬੀ ਪਤੰਦਰ ਹੈ ਵੀ ਇੱਦਾਂ ਦੇ ਇੱਥੇ, ਤੇ ਚਲੋ ਕੋਈ ਨਹੀਂ, ਉਹਨਾਂ ਦੀ ਪਰਵਾਹ ਨਹੀਂ ਆਪਾਂ ਕਰਨੀ। ਪਿੱਛੇ ਸਾਡੇ ਅਭੀ ਭਾਜੀ ਆ ਤੇ ਨਾਲ ਆ ਇੱਧਰ ਪੰਨੀ ਭਾਜੀ, ਤੇ ਪਰਵਾਹ ਕਿਸੇ ਦੀ ਨਹੀਂ ਕਰਨੀ, ਆਪਾਂ ਵੀਡੀਓ ਪੂਰੀ ਬਣਾਉਣੀ ਆ। ਤੇ ਆਹ ਦੋਸਤੋ ਜਿਹੜੇ ਜਲਿਆਂ ਵਾਲੇ ਬਾਗ 'ਚ ਤੇ ਸ਼ਹੀਦ ਹੋਏ ਆ, ਤੇ ਉਹਨਾਂ ਦੀਆਂ ਸਾਰਿਆਂ ਦੀਆਂ ਮੂਰਤੀਆਂ, ਉਹਨਾਂ ਸਾਰਿਆਂ ਦੇ ਮੂੰਹਾਂ ਦੀ ਮੂਰਤੀ ਬਣਾਈ ਹੋਈ ਆ। ਚਲੋ ਦੋਸਤੋ ਵੀਡੀਓ ਤੁਹਾਨੂੰ ਮੈਂ ਸਾਂਝੀ ਕਰਦਾ ਵਾਂ ਥੋੜੇ ਕੁ ਟਾਈਮ ਤੱਕ।
ਅਸੀਂ ਵੀਡੀਓ ਬਣਾ ਲਈਏ।
ਇੱਥੇ ਦੋਸਤੋ ਅੰਮ੍ਰਿਤਸਰ ਆਏ ਆ ਤੇ ਆਹ ਕੰਮ ਹੋ ਗਿਆ ਜੇ। ਉਹ ਤਾਂ ਡਾਰਕ ਏਰੀਆ, ਡਾਰਕ ਪਾਸਾ ਨਹੀਂ ਵਿਖਾਉਣਾ ਚਾਹੀਦਾ, ਪਰ ਆਪਾਂ ਵਿਖਾਉਣ ਲੱਗ ਪਏ ਆ ਤੁਹਾਨੂੰ। ਤੇ ਸੀਵਰੇਜ ਚੋਕ ਹੋ ਗਿਆ, ਉਹ ਜਿਹੜਾ ਇੱਥੇ ਚੈਂਬਰ ਹੀ ਉਹ ਓਵਰਫਲੋ ਕਰ ਗਿਆ ਵਾ, ਤੇ ਹੁਣ ਉਹ ਉੱਪਰਲੇ ਚੈਂਬਰ 'ਚ ਪਾਣੀ ਜਾਣ ਡਿਆ। ਚਲੋ ਆਪ ਹੀ ਹੁਣ ਕਲੀਨ ਕਰਦੇ ਕਰਨ ਵਾਲੇ ਆਣ ਕੇ, ਸਾਡਾ ਤੇ ਕੋਈ ਕੰਮ ਨਹੀਂ ਆ ਇੱਥੇ, ਅਸੀਂ ਜਿੱਥੇ ਤੇ ਕਰਦੇ ਉੱਥੇ ਤੇ ਕਰਦੇ ਆ ਬਸ।
ਇੱਥੇ ਬਹੁਤ ਵਧੀਆ ਜੀ।
ਹਾਂ, ਬਾਕੀ ਇੱਥੇ ਆਹ ਸਾਰਾ ਕਿਰੀ ਸਰਾਂ ਬਣੀ ਆ, ਭਾਜੀ ਹੁਣਾਂ ਨੇ, ਪੰਨੀ ਭਾਜੀ ਹੁਣਾਂ ਨੇ ਸਾਡਿਆਂ ਨੇ ਇੱਥੇ ਸਟੇ ਕੀਤਾ ਵਾ। ਤੇ ਬਾਕੀ ਆ ਸਾਡੇ ਬਹੁਤ ਧੰਨਵਾਦ ਆ ਭਾਜੀ ਦਾ ਵੀ, ਫੋਟੋਆਂ ਖਿੱਚਣ ਦੇ ਸਾਡੀਆਂ, ਵੀਡੀਓ ਬਣਾਉਂਦੇ ਸਾਡੀਆਂ, ਬਹੁਤ ਬਹੁਤ ਧੰਨਵਾਦ ਆ ਭਾਜੀ ਦਾ। ਇਹ ਦੁੱਖ ਭੰਜਨ ਭਾਜੀ ਕੈਨੇਡਾ ਵਾਲੇ ਸਾਡੇ। ਤੇ
ਬਹਿ ਜਾਓ ਜੀ, ਬਹਿ ਜਾਓ।
ਤੇ ਹੁਣ ਫਿਰ ਦੋਸਤੋ ਹੁਣ ਦੋਸਤੋ ਫਿਰ ਤਗੜੇ ਲੈਵਲ ਦੀ, ਇੰਟਰਨੈਸ਼ਨਲ ਲੈਵਲ ਦੀ ਫੋਟੋਗ੍ਰਾਫੀ ਹੋਣ ਲੱਗੀ ਆ ਤੇ ਫੋਟੋਗ੍ਰਾਫੀ ਕਰਾ ਕੇ ਤੇ ਰੀਲਾਂ 'ਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਬਾਕੀ ਥੋੜੇ ਟਾਈਮ ਤੱਕ ਤੁਹਾਨੂੰ ਵੀਡੀਓ ਸਾਂਝੀ ਕਰਦਾ ਹਾਂ ਫਿਰ ਮੈਂ। ਬਾਕੀ ਦੋਸਤੋ, ਪੰਨੀ ਭਾਜੀ ਹੁਣਾਂ ਨਾਲ ਵਧੀਆ ਟਾਈਮ ਸਪੈਂਡ ਕੀਤਾ ਵਾ ਤੇ ਨਾਲ ਅਭੀ ਭਾਜੀ ਆਏ ਸੀ ਸਾਡੇ ਤੇ ਬਹੁਤ ਵਧੀਆ ਟਾਈਮ। ਭਾਜੀ ਹੁਣਾਂ ਨੇ ਬਹੁਤ ਵਧੀਆ ਬੰਦੇ ਆ, ਬੜਾ ਵਧੀਆ ਭਾਈ ਦਾ ਨੇਚਰ ਆ। ਤੇ ਪਹਿਲਾਂ ਗੱਲ ਕਰਨ ਤੋਂ ਪਹਿਲਾਂ, ਮਿਲਣ ਤੋਂ ਪਹਿਲਾਂ ਨਾ ਪਹਿਲਾਂ ਬੜਾ ਝਾਕਾ ਸੀ।
ਨਹੀਂ ਨਹੀਂ ਭਾਜੀ ਦਾ ਨੇਚਰ ਵੀ ਬਹੁਤ ਵਧੀਆ ਸੀ, ਪੂਰਾ ਇੰਜੋਏ ਕਰਿਆ।
ਬਾਕੀ ਅਭੀ ਭਾਈ ਨਾਲ ਵੀ ਮਿਲੇ ਸੀ, ਵਧੀਆ ਲੱਗਿਆ ਤੇ ਅੱਜ ਬਹੁਤ ਵਧੀਆ ਭਾਈ ਨਾਲ ਗੱਲਬਾਤ ਹੋਈ, ਵਧੀਆ ਟਾਈਮ ਸਪੈਂਡ ਹੋਇਆ ਵਾ। ਤੇ ਬਾਕੀ ਭਾਜੀ ਕੋਈ ਦਿਓ ਵਿਚਾਰ।
ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਵੀਰੇ ਨੂੰ ਮਿਲ ਕੇ, ਬਹੁਤ ਜ਼ਿਆਦਾ ਖੁਸ਼ੀ ਹੋਈ। ਵੀਰਾ ਮੇਰਾ ਵੱਡਾ ਭਰਾ ਹੈ, ਠੀਕ ਹੈ ਜੀ। ਤੇ ਅਸੀਂ ਇਹਨਾਂ ਦੀਆਂ ਵੀ ਵੀਡੀਓ ਮੈਂ ਆਪਾਂ ਲਿੰਕ ਲੁੰਕ ਪਾਵਾਂਗੇ, ਸਾਰੇ ਜਣੇ ਵੇਖਿਆ ਕਰੋ ਤੇ ਪਿਆਰ ਕਰਿਆ ਕਰੋ ਸਾਰੇ ਇਦਾਂ। ਤੇ ਆਪਾਂ ਸਾਰੇ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਜਿੰਨੇ ਵੀ ਆਪਣੇ ਪਲੰਬਰ ਵੀਰ ਹੈ, ਸਾਰੇ ਪਿਆਰ ਨਾਲ ਰਹੋ, ਇੱਕ ਦੂਜੇ ਨੂੰ ਮਿਲਦੇ ਰਹੋ, ਠੀਕ ਹੈ ਜੀ। ਜਿਵੇਂ ਆਪਣਾ ਛੋਟਾ ਵੀਰ ਅਬੀ ਹੈ ਤੇ ਆ ਵੱਡਾ ਵੀਰ ਮੇਰਾ ਇੱਧਰ ਹੈ ਪੰਜਾਬ ਪਲੰਬਿੰਗ ਵਾਲੇ।
ਹਾਂਜੀ।
ਸਭ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ, ਆਨੰਦ ਹੋਇਆ ਬਹੁਤ, ਸਿਰਾ ਹੀ ਹੋ ਗਿਆ ਕੰਮ।
ਬਾਕੀ ਦੋਸਤੋ, ਵੀਡੀਓ ਤੁਹਾਡੇ ਚੈਨਲ ਤੇ ਹੋਰ ਵੀ ਆਉਂਦੀਆਂ ਰਹਿਣੀਆਂ ਵਾ ਤੇ ਸਾਰੀਆਂ ਵੀਡੀਓ ਵੇਖਣ ਲਈ ਤੁਹਾਨੂੰ ਕੀ ਕਰਨਾ ਪੈਣਾ ਵਾ ਦੋਸਤੋ? ਜੇ ਤੁਸੀਂ ਵੀਡੀਓ ਵੇਖ ਰਹੇ ਜੇ ਸਾਡੀ ਫੇਸਬੁੱਕ ਤੇ, ਤੇ ਪੇਜ ਨੂੰ ਕਰ ਲਓ ਫੋਲੋ, ਤੇ ਜੇ ਤੁਸੀਂ ਵੇਖ ਰਹੇ ਜੇ ਸਾਡੀ ਵੀਡੀਓ YouTube ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਹੱਸਦੇ ਵਸਦੇ ਰਹੋ, ਖੁਸ਼ ਰਹੋ, ਜਿੱਥੇ ਕਿਤੇ ਵੀ ਜਿੱਥੇ ਕਿਤੇ ਵੀ ਤੁਸੀਂ ਵਸਦੇ ਜੇ, ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ। ਤੇ ਬਾਕੀ ਦੋਸਤੋ, ਆਪਾਂ ਤੁਹਾਨੂੰ ਹੁਣ ਮਿਲਦੇ ਆਂ ਅਗਲੇ ਵਲੋਗ 'ਚ।